ਮਾਤਾ ਜੀ ਤੁਹਾਡਾ?
ਸੁਖਵਿੰਦਰ ਕੌਰ।
ਅੱਛਾ, ਇਹ ਕਿਹੜਾ ਪਿੰਡ ਪੈਂਦਾ?
ਮੁਹੰਮਦਾਬਾਦ।
ਅੱਛਾ, ਇੱਥੇ ਆਹ ਦਰਿਆ ਦਾ ਜਿਹੜਾ ਹਿੱਸਾ ਬੰਨ੍ਹ ਹੈ, ਇਹ ਟੁੱਟਣ ਨੂੰ ਤਿਆਰ ਹੈ ਤੁਹਾਡੇ ਇੱਥੇ?
ਹਾਂਜੀ, ਤਿਆਰ ਆ, ਟੁੱਟਣ ਨੂੰ ਤਿਆਰ।
ਮਕਾਨ ਵਗੈਰਾ ਤੁਹਾਡੇ ਨੇੜੇ ਹੀ?
ਨੇੜੇ ਹਲਾ ਹੋਏ ਨਾਲ ਹੀ।
ਹੋਰ ਕੀ ਕੀ ਨੁਕਸਾਨ ਹੋਇਆ ਜਿਹੜਾ ਪਹਿਲਾਂ ਬੰਨ੍ਹ ਟੁੱਟਿਆ ਉਹਦੇ ਨਾਲ?
ਉਹਦੇ ਨਾਲ ਨੁਕਸਾਨ ਵਾਧੂ ਹੋਇਆ ਸੀ। ਭਾਂਡੇ ਭੁੰਡੇ ਰੁੜ ਗਏ, ਬਾਬੇ ਦੇ ਬਣਾਏ ਦੇਗਾ ਦੁਗਾ ਦੇ ਨੇ, ਉਹ ਵੀ ਰੁੜ ਰੜ ਗਏ। ਪਹਿਲਾਂ ਵੀ ਹੁਣ ਵੀ ਵਾਧੂ ਨੁਕਸਾਨ ਪਹਿਲਾਂ ਵੀ ਵਾਧੂ ਹੋਇਆ।
ਤੇ ਬੱਚੇ ਤੇ ਮਾਲ ਡੰਗਰ ਕਿੱਧਰ ਦਾ ਹੈ? ਘਰ 'ਚ ਹੀ ਹੈ?
ਮਾਲ ਡੰਗਰ ਰਸੇ ਲਾ ਤੇ ਆ ਤੇ ਬੱਚੇ ਛੱਡ ਕੇ ਆਈ ਆ ਤਰਨ ਤਾਰਨ, ਭੈਣ ਭਰਾਵਾਂ ਕੋਲੇ, ਰਿਸ਼ਤੇਦਾਰਾਂ ਕੋਲੇ। ਇੱਕ ਨੌ ਰਾਣੀ ਤੇ ਬੱਚੇ ਦੋਵੇਂ। ਆਪ ਮਾਂ ਪੁੱਤ ਸਮਾਨ ਕੱਢਣ ਡਏ ਕੱਲ੍ਹ ਦੇ।
ਹੁਣ ਰੋਟੀ ਪਾਣੀ ਦਾ ਕਿਵੇਂ ਕਰਦੇ ਹੋ?
ਰੋਟੀ ਪਾਣੀ ਇੱਧਰ ਕੋਈ ਨਾ ਕੋਈ ਖਿਲਾ ਦਿੰਦਾ, ਚਾਹੇ ਬੱਬੀ ਕੇ ਖਿਲਾ ਤੇ ਚਾਹੇ ਉਹ ਬਾਈ ਕੱਲ ਪਰਲੇ ਜਿਹੜੇ ਉਹ ਖਿਲਾਉਂਦੇ ਆ।